ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਜੀ ਆਪਣਾ। ਤੇ ਜਿਹੜਾ ਪਿੰਡ ਆ ਬਾਈ ਜੀ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana, ਜਿੱਥੇ ਆਪਣਾ Manjinder cloth house. ਬਾਈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਲਚਕਾ ਆਪਾਂ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਕੁੜਤਾ ਪਜਾਮਾ, ਤੇ ਅੱਜ ਬਾਈ ਜੀ ਆਪਾਂ ਹੋਰ ਡਿਜ਼ਾਈਨ ਆ ਗਏ ਆਪਣੇ ਕੋਲੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਬੈਲ ਜਾਂ ਕੋਈ ਆਹ ਓਮ ਦਾ ਮਾਲ ਆਇਆ ਆਪਣੇ ਕੋਲ, ਨਵਾਂ ਵਧੀਆ ਡਿਜ਼ਾਈਨ ਆਇਆ, ਉਹ ਵੀ ਦਿਖਾਵਾਂਗੇ। ਬਾਈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ, ਬੇਨਤੀ ਹੈ, ਤੇ ਇੱਕ ਸ਼ੇਅਰ ਅਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਸਾਰਿਆਂ ਨੂੰ ਪਤਾ ਲੱਗ ਸਕੇ। ਤੇ ਵੀਡੀਓ ਆਪਾਂ ਸਟਾਰਟ ਕਰਨ ਤੋਂ ਪਹਿਲਾਂ ਬਾਈ ਜੀ ਆਪਾਂ ਤੁਹਾਨੂੰ ਆਹ ਦੇਖੋ ਬਾਈ ਡਿਜ਼ਾਈਨ ਚੈੱਕ ਕਰੋ ਆਪਾਂ ਕਿੰਨੇ ਵਧੀਆ। ਓਮ ਦਾ ਮਾਲ ਆਪਣੇ ਕੋਲੇ ਪਹਿਲਾਂ ਵੀ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਵਿਕਦਾ ਹੈ, ਤੇ ਆਪਣੇ ਕੋਲ ਬਾਈ ਜੀ ਡਿਜ਼ਾਈਨ ਹੋਰ ਵੀ ਆ ਗਏ, ਦੇਖੋ ਚੈੱਕ ਕਰੋ ਸਮਾਰ ਕੇ, ਬਹੁਤ ਸੋਹਣੇ ਡਿਜ਼ਾਈਨ ਹੈ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਕੋਈ ਇਹ ਦਿੱਕਤ ਨਹੀਂ ਹੈ, ਕੋਈ ਇਹਦਾ ਲਾਂਭਾ ਨਹੀਂ ਬਾਈ ਜੀ, ਕਿਉਂਕਿ ਮਾਲ ਬਾਈ ਜੀ ਓਮ ਦਾ ਮਾਲ ਹੈ, ਇਹ ਵਧੀਆ ਮਾਲ ਹੈ। ਤੇ ਜਿਹੜਾ ਅੱਜ ਕੱਲ੍ਹ ਜਿਵੇਂ ਪਾਉਣਾ ਆਪਾਂ ਬਾਈ ਜੀ, ਇਹ ਖਰਾਬ ਨਹੀਂ ਹੁੰਦਾ, ਜਦੋਂ ਮਰਜ਼ੀ ਪਾ ਲਓ ਬਾਈ ਜੀ, ਹਰ ਇੱਕ ਦੇ ਇਹ ਰੇਟ ਹਿਸਾਬ ਚ ਆਉਂਦਾ ਬਾਈ ਜੀ। ਤੇ ਆਪਾਂ ਤੁਹਾਨੂੰ ਹੁਣ ਬਾਈ ਜੀ ਦਿਖਾਉਂਦੇ ਆ ਆਪਾਂ ਆਹ ਸੂਟ ਹੈ ਬਾਈ ਜੀ ਲਚਕਾ, ਜਿਹਨੂੰ ਆਪਾਂ ਲਚਕਾ ਸੂਟ ਕਹਿੰਦੇ ਨੇ ਬਾਈ ਜੀ। ਕੁੜਤਾ ਪਜਾਮਾ ਹੈ, ਬਹੁਤ ਜ਼ਿਆਦਾ ਇਹਦੀ ਡਿਮਾਂਡ ਹੈ ਬਾਈ ਜੀ, ਬਹੁਤ ਜ਼ਿਆਦਾ ਘੱਟ ਮਿਲਦਾ ਹੈ। ਤੇ ਕੁਆਲਿਟੀ ਬਾਈ ਜੀ ਬਹੁਤ ਵਧੀਆ ਕੁਆਲਿਟੀ ਹੈ। ਦੇਖੋ ਬਾਈ ਜੀ, ਦੇਖੋ ਕਿੰਨਾ ਝਲਕਦਾ ਬਾਈ ਜੀ, ਗੁਲਾਬ ਸਿੱਧੂ ਵਰਗਿਆਂ ਦੇ ਪਾਇਆ ਹੁੰਦਾ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਐਕਟਰ ਪਾਉਂਦੇ ਆ। ਇਹਦਾ ਡਬਲ ਟੋਨ ਹੁੰਦਾ ਬਾਈ ਜੀ, ਦੇਖੋ ਗੌਰ ਨਾਲ ਦੇਖੋ, ਚੈੱਕ ਕਰੋ। ਜਿਹੜਾ ਲਚਕਾ ਬਾਈ ਜੀ ਪਿਓਰ ਲਚਕਾ, ਇਹ ਡਬਲ ਟੋਨ ਦਾ ਹੁੰਦਾ ਬਾਈ ਜੀ, ਚਿਲਕਦਾ ਜਿਵੇਂ ਸੱਪ ਦੀ ਕੰਜ ਹੁੰਦੀ ਹੈ ਬਾਈ ਜੀ, ਐ ਲਿਸ਼ਕਦਾ। ਇਹਨੂੰ ਬਾਈ ਜੀ ਆਮ ਲਚਕਾ ਕਹਿੰਦੇ ਨੇ ਜੀ, ਲਚਕਾ ਕੁੜਤਾ ਪਜਾਮਾ, ਬਹੁਤ ਸੋਹਣਾ ਕੱਪੜਾ ਗਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹ ਇਹ ਨਵੀਂ ਵੈਰਾਈਟੀ ਆਈ ਹੈ ਕੁੜਤਾ ਪਜਾਮਾ ਬਾਈ ਜੀ, ਆਪਣਾ ਤਾਂ ਇੱਕੋ ਡਿਜ਼ਾਈਨ ਆਇਆ ਹੁਣ, ਤੇ ਲੇਡੀਜ਼ ਦਾ ਤਾਂ ਬਾਈ ਜੀ ਦੋ ਰੋਜ਼ ਦੇ ਰੋਜ਼ ਨਵੇਂ ਤੋਂ ਨਵੇਂ ਆਉਂਦੇ ਆ, ਪਰ ਜਿਹੜਾ ਜੈਂਟਸ ਦਾ ਆਇਆ ਬਾਈ ਜੀ ਹੁਣ ਆਇਆ, ਬਹੁਤ ਸੋਹਣਾ ਕੱਢਿਆ ਕਿਸੇ ਨੇ ਤੇ ਕੁਆਲਿਟੀ ਬਹੁਤ ਵਧੀਆ। ਦੇਖੋ ਬਾਈ ਜੀ ਡਬਲ ਟੋਨ ਹੈ ਜੀ, ਅੰਦਰੋਂ ਵੀ ਬਹੁਤ ਸੋਹਣਾ ਹੈ ਤੇ ਬਾਈ ਜੀ ਬਾਹਰੋਂ ਤਾਂ ਫਿਰ ਲਾਜਵਾਬ ਹੈ। ਦੇਖੋ ਬਾਈ ਜੀ ਝਲਕਦਾ ਬਾਈ ਜੀ, ਛੱਪ ਦੀ ਕੰਜ ਵਾਂਗੂ ਆ, ਹੌਲਾ ਫੁੱਲ ਵਰਗਾ ਬਾਈ ਜੀ, ਜਮਾ ਇਹਦੇ ਚ ਸਾਰਾ ਸੌ ਡੇਢ ਸੌ ਗ੍ਰਾਮ ਵਜਣਾ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੂਰੀ ਜਮਾ ਬਲੈਕ ਹੀ ਚੱਲ ਰਹੀ ਹੈ ਬਾਈ ਜੀ, ਇਹਦੀ ਬਹੁਤ ਜ਼ਿਆਦਾ ਬਲੈਕ ਚੱਲ ਰਹੀ ਹੈ ਬਾਈ ਜੀ। ਦੋ ਦੋ ਹਜ਼ਾਰ, ਅਠਾਰਾਂ ਅਠਾਰਾਂ, ਸਤਾਰਾਂ ਸਤਾਰਾਂ ਸੌ ਰੁਪਏ ਚ ਬਾਈ ਜੀ ਸ਼ਹਿਰਾਂ ਦੇ ਵਿੱਚ ਵਿਕ ਰਿਹਾ ਬਾਈ ਜੀ, ਆਪਦੀ ਲੱਗਦੀ ਲਾਉਂਦੇ ਜਿਵੇਂ ਕੋਈ ਲੱਗਦੀ ਲੱਗਦੀ ਲਾਉਂਦੇ ਆ। ਪਰ ਬਾਈ ਜੀ ਆਪਣਾ ਰੇਟ ਇਹ ਜਿਹੜਾ Manjinder cloth house ਦਾ ਰੇਟ ਹੈ ਬਾਈ ਜੀ ਲਚਕਾ ਦਾ ਸਾਢੇ ਚੌਦਾਂ ਸੌ ਰੁਪਿਆ ਰੇਟ ਹੈ ਬਾਈ ਜੀ। ਜੇ ਸ਼ਿਪਿੰਗ ਕਰਾਉਣੀ ਹੈ ਬਾਈ ਜੀ ਫ੍ਰੀ ਹੈ, ਭਲੇ ਇੱਕ ਸੂਟ ਕਰਾ ਲਓ, ਭਲੇ ਦੋ ਕਰਾ ਲਓ, ਜਿੱਥੇ ਮਰਜ਼ੀ ਕਰਾ ਲਓ, ਪੰਜਾਬ ਪੰਜਾਬ ਦੇ ਵਿੱਚ ਜਿਹੜੀ ਦੀ ਸ਼ਿਪਿੰਗ ਹੈ ਬਾਈ ਜੀ ਬਿਲਕੁਲ ਫ੍ਰੀ ਹੈ। ਸਾਢੇ ਚੌਦਾਂ ਸੌ ਰੁਪਿਆ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ ਤੇ ਕੁਆਲਿਟੀ ਦੀ। ਬਹੁਤ ਸੋਹਣਾ ਕੱਪੜਾ ਬਾਈ ਜੀ। ਇਹਦੇ ਵਿੱਚ ਆਪਣੇ ਕੋਲ ਸੀ ਡਿਜ਼ਾਈਨ ਹੈ ਬਾਈ ਜੀ, ਕਾਲਾ ਤੇ ਚਿੱਟਾ ਵੀ ਆ ਗਿਆ ਬਾਈ ਜੀ। ਤੇ ਆ ਆ ਸੀ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਪਹਿਲਾਂ ਆਪਣੇ ਕੋਲ ਦੋ ਸੀ, ਹੁਣ ਆਪਣੇ ਕੋਲ ਛੇ ਰੰਗ ਆ ਗਏ ਬਾਈ ਜੀ। ਬਹੁਤ ਸੋਹਣੇ ਰੰਗ ਹੈ ਬਾਈ ਜੀ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ।
ਆਮ ਬਾਈ ਜੀ ਇਹ। ਆਓ ਬਾਈ ਜੀ, ਹੁਣ ਆਪਾਂ ਤੁਹਾਨੂੰ ਓਮ ਦਾ ਮਾਲ ਦਿਖਾਉਣੇ ਆ। ਪਹਿਲਾਂ ਵੀ ਬਾਈ ਜੀ ਬਹੁਤ ਤੁਹਾਨੂੰ ਡਿਜ਼ਾਈਨ ਦਿਖਾਇਆ, ਹੁਣ ਡਿਜ਼ਾਈਨ ਬਾਈ ਜੀ ਹੋਰ ਆ ਗਏ, ਨਵੇਂ ਤੋਂ ਨਵੇਂ ਡਿਜ਼ਾਈਨ ਆਈ ਜਾਂਦੇ ਆ ਬਾਈ ਜੀ। ਤੇ ਕੱਪੜਾ ਬਾਈ ਜੀ ਲਾਜਵਾਬ ਕੱਪੜਾ ਜਮਾ, ਪੋਲਾ ਰੂੰ ਵਰਗਾ ਕੱਪੜਾ ਗਾ ਤੇ ਪੂਰਾ ਵਧੀਆ ਕੁਆਲਿਟੀ ਦਾ ਬਾਈ ਜੀ। ਇੱਕ ਤੁਹਾਨੂੰ ਆਪਾਂ ਹੋਰ ਦੱਸ ਦਈਏ, ਅਸੀਂ ਵੀ ਬਹੁਤ ਜ਼ਿਆਦਾ ਵੀਡੀਓ ਦੇਖਦੇ ਆਂ ਬਾਈ ਜੀ, ਸੈੱਟਾਂ ਦਾ ਰੇਟ ਪਾਉਂਦੇ ਆ, ਕਹਿਣਗੇ ਸੈੱਟ ਲੈ ਲਓ ਵੀ ਮਤਲਬ ਆਹ ਰੇਟ ਲੱਗੂ। ਬਾਈ ਜੀ ਸਵਾਦ ਤਾਂ ਇਹ ਹੈ ਵੀ ਆਪਾਂ ਸੈੱਟ ਤੋੜ ਕੇ ਵੀ ਬਾਈ ਜੀ ਵਾਜਬ ਰੇਟ ਤੇ ਦਈਏ ਤਾਂ ਆਪਣਾ ਫਾਇਦਾ ਹੈ, ਕਿਉਂਕਿ ਜਿਹੜੇ ਛੋਟੇ ਦੁਕਾਨਦਾਰ ਆ ਬਾਈ ਜੀ ਉਹ ਨਹੀਂ ਸੈੱਟ ਲੈ ਸਕਦੇ। ਉਹ ਮਾਲ ਤਾਂ ਉਹਨਾਂ ਨੇ ਲੈਣਾ ਹੁੰਦਾ ਬਾਈ ਜੀ, ਅਲੱਗ-ਅਲੱਗ ਡਿਜ਼ਾਈਨਾਂ ਦੇ ਅਲੱਗ-ਅਲੱਗ ਲੈਣੇ ਹੁੰਦੇ ਆ। ਸੈੱਟ ਬਾਈ ਜੀ ਲੈ ਕੇ ਉਹਨਾਂ ਦਾ ਨਹੀਂ ਲੋਟ ਆਉਂਦਾ, ਪਰ ਆਪਾਂ ਬਾਈ ਜੀ ਸੈੱਟਾਂ ਤੋਂ ਬਿਨਾਂ ਹੀ ਆਪਾਂ ਬਾਈ ਜੀ ਸੈੱਟਾਂ ਦਾ ਰੇਟ ਲਾਉਣੇ ਆ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਆਪਣੇ ਕੋਲੇ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗੂਗਾ। ਜਿਵੇਂ ਬਾਈ ਅੱਜ ਨਿਗਾਹ ਮਾਰੋ, ਜਿਵੇਂ ਐਨੇ ਡਿਜ਼ਾਈਨ ਪਏ ਨਾ ਬਾਈ ਜੀ, ਭਾਵੇਂ ਕੱਲਾ ਕੱਲਾ ਸੂਟ ਕਢਾ ਲਓ ਬਾਈ ਜੀ, ਰੇਟ ਤੁਹਾਨੂੰ ਸੈੱਟਾਂ ਵਾਲਾ ਲੱਗੂ ਬਾਈ ਜੀ। ਆਮ ਆਪਾਂ ਪਤਾ ਕੀ ਗੱਲ ਹੁੰਦੀ ਹੈ, ਵੀਡੀਓ ਆਪਾਂ ਚੈੱਕ ਕਰਦੇ ਆਂ ਤੇ ਸੈੱਟ ਦਾ ਰੇਟ ਬੋਲਦੇ ਆ ਬਾਈ ਜੀ ਵੀ ਸੈੱਟ ਦਾ ਰੇਟ ਹੈ, ਸੈੱਟ ਲੈਣਾ ਪਊਗਾ ਬਾਈ ਜੀ। ਉਹ ਸੈੱਟ ਦੇ ਹਿਸਾਬ 'ਚ ਨਹੀਂ ਆਉਂਦਾ, ਆਪਾਂ ਕੱਲਾ ਕੱਲਾ ਸੂਟ ਵੀ ਵਿੱਚੋਂ ਕੱਢ ਕੇ ਦੇ ਦਿਆਂਗੇ, ਰੇਟ ਬਾਈ ਜੀ ਬਿਲਕੁਲ ਸੈੱਟ ਵਾਲਾ ਹੋਊਗਾ। ਆਹ ਚੈੱਕ ਕਰੋ ਬਾਈ ਜੀ, ਦੇਖੋ ਦੱਸਣਾ ਬਾਈ ਜੀ ਤਾਂ ਬਣਦਾ ਬਾਈ ਜੀ, ਛੋਟੇ ਦੁਕਾਨਦਾਰਾਂ ਨੇ ਬਾਈ ਜੀ ਕਿਸੇ ਨੇ ਪੰਜ ਹਜ਼ਾਰ ਦਾ, ਕਿਸੇ ਨੇ ਸੱਤ ਹਜ਼ਾਰ ਦਾ ਮਾਲ ਲੈਣਾ ਹੁੰਦਾ ਬਾਈ ਜੀ, ਉਹਦਾ ਸੈੱਟ ਮੁਜਬ ਲੋਟ ਨਹੀਂ ਆਉਂਦਾ ਬਾਈ ਜੀ, ਤਾਂ ਆਪਾਂ ਦੱਸਿਆ। ਇਹ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖ ਕੇ ਨਾ ਜਮਾ ਐਨ ਜਮਾ ਭੁੱਖ ਲਹਿੰਦੀ ਆ ਬਾਈ ਜੀ। ਦੇਖੋ ਕੁਆਲਿਟੀ ਦੇਖੋ, ਪੂਰਾ ਸਵਾ ਦੋ ਮੀਟਰ ਦਾ ਦੁਪੱਟਾ ਬਾਈ ਜੀ, ਪੂਰੀ ਲੈਸ ਵਗੈਰਾ, ਚਾਰ ਚੁਫੇਰੇ ਲੈਸ ਲੱਗੀ ਹੋਈ ਆ ਬਾਈ ਜੀ ਦੇ। ਓਮ ਦਾ ਮਾਲ ਆਪਾਂ ਊਂ ਵੀ ਦੇਖਿਆ ਹੋਇਆ ਬਾਈ ਜੀ, ਉਹਦੇ ਲੈਸ ਨਹੀਂ ਲੱਗੀ ਹੁੰਦੀ ਦੁਪੱਟੇ ਦੇ। ਆ ਚੈੱਕ ਕਰੋ, ਇਹਦੇ ਚਾਰ ਚੁਫੇਰੇ ਲੈਸ ਲੱਗੀ ਆ ਬਾਈ ਜੀ, ਚੈੱਕ ਕਰੋ, ਆ ਦੇਖੋ ਇਹਦੇ ਚਾਰ ਚੁਫੇਰੇ ਲੈਸ ਲੱਗੀ ਆ ਬਾਈ ਜੀ ਦੁਪੱਟੇ ਦੇ। ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ ਤੇ ਬਹੁਤ ਹੀ ਵਧੀਆ ਰੂੰ ਵਰਗਾ ਪੋਲਾ ਬਾਈ ਜੀ। ਆ ਪੋਲਾ ਕੱਪੜਾ ਬਾਈ ਜੀ, ਸਿੰਥੈਟਿਕ ਮਾਲ ਨਹੀਂ ਹੈਗਾ ਜੀ, ਹੰਢਣ ਵਾਲਾ ਕੱਪੜਾ ਵਧੀਆ। ਪਾਓਗੇ ਹੰਢਾਓਗੇ ਬਾਈ ਜੀ ਪਤਾ ਲੱਗੂ, ਫੁੱਲ ਜ਼ਿੰਮੇਵਾਰੀ ਦੇਵਾਂਗੇ, ਖਰਾਬ ਨਹੀਂ ਹੁੰਦਾ ਕੱਪੜਾ ਬਾਈ ਜੀ, ਇਹਦੀ ਜ਼ਿੰਮੇਵਾਰੀ ਆਪਣੀ। ਭਾਵੇਂ ਕੱਲਾ ਕੱਲਾ ਸੂਟ ਬਾਈ ਜੀ ਇੱਕ ਇੱਕ ਸੈੱਟ ਚੋਂ ਇੱਕ ਇੱਕ ਸੂਟ ਲੈ ਲਓ ਤਾਂ ਵੀ ਆਪਾਂ ਦੇ ਦਾਂਗੇ ਬਾਈ ਜੀ, ਤੇ ਜਿਹੜਾ ਰੇਟ ਲਾਵਾਂਗੇ ਉਹ ਵੀ ਸੈੱਟ ਦਾ ਰੇਟ ਹੀ ਹੁੰਦਾ ਜੀ। ਸੈੱਟ ਜਿਹਨੇ ਸੂਟ ਲੈ ਲਓ ਬਾਈ ਜੀ ਤਾਂ ਰੇਟ ਸੈੱਟ ਵਾਲਾ ਹੀ ਲੱਗੂਗਾ ਬਾਈ ਜੀ, ਭਾਵੇਂ ਅਲੱਗ-ਅਲੱਗ ਡਿਜ਼ਾਈਨਾਂ ਚੋਂ ਪਾ ਲਓ, ਕੋਈ ਗੱਲ ਨਹੀਂ। ਇਹ ਦੇਖੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ ਹੈ ਜੀ, ਦੇਖੋ ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਬਾਈ ਜੀ, ਦੇਖੋ ਪੂਰਾ ਵਧੀਆ ਕੁਆਲਿਟੀ ਦਾ ਉਹ ਹੈ ਜੀ। ਇੱਕ ਆਹ ਡਿਜ਼ਾਈਨ ਦੇਖੋ ਬਾਈ ਜੀ, ਟਾਈ ਉਹਦਾ ਗਾ ਆਡੀ ਦਾ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਚੈੱਕ ਕਰੋ ਕਿੱਡਾ ਸੋਹਣਾ ਡਿਜ਼ਾਈਨ ਹੈ, ਦੇਖੋ ਇਹ ਕਰੋ ਚੈੱਕ ਬਾਈ ਜੀ। ਓਮ ਦਾ ਮਾਲ ਬਾਈ ਜੀ ਚੈੱਕ ਕਰੋ, ਆਹ ਆਹ ਰੈਪਰ ਵਾਲਾ ਲੈ ਕਰੋ ਬਾਈ ਜੀ, ਓਮ ਦਾ ਮਾਲ ਬਹੁਤ ਸੋਹਣਾ ਮਾਲ ਹੈ ਇਹਨਾਂ ਕੋਲੇ, ਬਹੁਤ ਵਧੀਆ ਕੱਪੜਾ ਹੈਗਾ ਇਹਨਾਂ ਕੋਲੇ ਓਮ ਦਾ ਮਾਲ। ਓਮ ਵੀ ਦੋ ਤਿੰਨ ਪ੍ਰਕਾਰ ਦਾ ਆਉਂਦਾ ਆਪਣੇ ਕੋਲੇ, ਓਮ ਬਾਈ ਵਧੀਆ ਚ ਹੈਗਾ, ਦੇਖੋ ਇਹ ਕਰੋ ਚੈੱਕ ਬਾਈ ਜੀ, ਦੁਪੱਟਾ ਸੋਹਣਾ ਦੇਖੋ ਕਿੱਡਾ ਬਾਈ ਜੀ, ਕਿੱਡਾ ਲੰਬਾ ਚੌੜਾ।
ਤੇ ਚਾਰ ਚੁਫੇਰੇ ਬਾਈ ਜੀ ਲੈਸ ਲੱਗੀ ਆ ਦੁਪੱਟੇ ਤੇ, ਬਹੁਤ ਸੋਹਣਾ ਹੈਗਾ, ਵਧੀਆ ਭਾਅ ਚ ਆਉਂਦਾ ਬਾਈ ਜੀ ਹਰ ਇੱਕ ਦੇ। ਐ ਮੰਨ ਲਓ ਵੀ ਗਰਮੀਆਂ ਦਾ ਤੋਹਫਾ ਹੀ ਹੈ ਬਾਈ ਜੀ ਇਹ ਪੂਰਾ ਵਧੀਆ। ਇਹ ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ, ਇਹ ਦੇਖੋ ਬਾਈ ਕਿੱਡਾ ਸੋਹਣਾ ਦੁਪੱਟਾ, ਦੇਖੋ ਕਿੱਡਾ ਸੋਹਣਾ ਦੁਪੱਟਾ। ਇਹ ਕਰੋ ਚੈੱਕ ਬਾਈ ਜੀ, ਦੁਪੱਟਾ ਦੇਖੋ ਇਹਦਾ ਬਾਈ ਜੀ। ਜੇ ਕੋਈ ਸੈੱਟ ਦੇ ਹਿਸਾਬ ਨਾਲ ਲੈ ਲਓ ਬਾਈ ਜੀ, ਕੁੱਲ ਢਾਈ ਸੌ ਰੁਪਿਆ ਰੇਟ ਲਾਵਾਂਗੇ ਜੀ ਦੁਕਾਨਦਾਰੀ ਵਾਸਤੇ, ਢਾਈ ਸੌ ਰੁਪਿਆ ਰੇਟ ਹੈ ਜੀ। ਭਾਵੇਂ ਕੱਲਾ ਕੱਲਾ ਸੂਟ ਸਾਰੇ ਸੈੱਟਾਂ ਚੋਂ ਲੈ ਲਿਓ ਬਾਈ ਜੀ, ਆਪਾਂ ਢਾਈ ਸੌ ਰੁਪਿਆ ਲਾਵਾਂਗੇ, ਕੋਈ ਬੰਦਸ਼ ਨਹੀਂ ਵੀ ਆਪਾਂ ਕੱਲਾ ਸੈੱਟ ਹੀ ਦੇਣਾ। ਆਮ ਦੁਕਾਨਾਂ ਤੇ ਬਾਈ ਜੀ ਅਸੀਂ ਸੁਣਦੇ ਆਂ ਸੈੱਟ ਦੇ ਰੇਟ ਦੱਸਦੇ ਬਾਈ ਜੀ, ਸੈੱਟ ਦਾ ਰੇਟ ਦੱਸੂ, ਕਿਉਂ ਫਸਾ ਲੈਂਦੇ ਦੁਕਾਨਦਾਰ ਨੂੰ, ਕਹਿਣਗੇ ਸਾਰਾ ਸੈੱਟ ਲੰਮਾ ਲੈ। ਉਹਦੇ ਵਿੱਚ ਬਾਈ ਜੀ ਅੱਠ ਰੰਗ ਹੈ, ਅੱਠ ਚੋਂ ਬਾਈ ਜੀ ਦੋ ਰੰਗ ਥੋੜੇ ਜਿਹੇ ਇਹੋ ਜਿਹੇ ਹੁੰਦੇ ਆਪਣੇ ਵਿਕਣ ਵਾਲੇ ਨਹੀਂ ਹੁੰਦੇ, ਪਰ ਅਸੀਂ ਬਾਈ ਜੀ ਸੈੱਟ ਮੂਹਰੇ ਧਰਦੇ ਹਾਂ, ਜਿਹੜਾ ਮਰਜ਼ੀ ਚੁੱਕ ਲਿਓ ਵਿੱਚੋਂ ਬਾਈ ਜੀ, ਸਾਰਿਆਂ ਚੋਂ ਪਾ ਲਓ, ਭਾਵੇਂ ਇੱਕ ਇੱਕ ਪਾ ਲਓ, ਤੇ ਜਿਹੜਾ ਰੇਟ ਲੱਗੂ ਬਾਈ ਜੀ ਸੈੱਟ ਦਾ ਲੱਗੂ। ਸਵਾਦ ਤਾਂ ਤਾਂ ਆਉਂਦਾ ਬਾਈ ਜੀ ਟੁੱਟਵਾਂ ਕੱਪੜਾ ਦੇ ਕੇ ਤੇ ਰੇਟ ਸੈੱਟ ਵਾਲਾ ਲੱਗੇ ਫਿਰ ਸਵਾਦ ਆਉਂਦਾ ਬਾਈ ਜੀ। ਇਹਦਾ ਕੁੱਲ ਢਾਈ ਸੌ ਰੁਪਿਆ ਰੇਟ ਹੈ ਬਾਈ ਜੀ। ਜਿਹੜਾ ਕੋਈ ਪੰਜ ਸੂਟਾਂ ਤੋਂ ਉੱਪਰ ਲੈ ਲੂ ਬਾਈ ਜੀ, ਕੁੱਲ ਢਾਈ ਸੌ ਰੁਪਿਆ ਰੇਟ ਹੈ, ਇਕੱਲੇ ਇਕੱਲੇ ਦਾ ਨਹੀਂ ਰੇਟ ਬਾਈ ਜੀ, ਪੰਜ ਸੂਟਾਂ ਤੋਂ ਉੱਪਰ ਰੇਟ ਹੈ, ਕੁੱਲ ਢਾਈ ਸੌ ਰੁਪਿਆ ਰੇਟ ਹੈ ਜੀ। ਓਮ ਦਾ ਮਾਲ ਜੀ। ਇੱਕ ਆਪਾਂ ਬਾਈ ਜੀ ਬੈਲ ਦੀ ਤੁਹਾਨੂੰ ਦੱਸੀਏ ਬਾਈ ਜੀ, ਬੈਲ ਆ ਗਈ ਆਪਣੇ ਕੋਲੇ, ਪਹਿਲਾਂ ਵੀ ਬਹੁਤ ਵੱਡੀ ਪੱਧਰ ਤੇ ਵੇਚਦੇ ਆਪਾਂ ਬਾਈ ਜੀ। ਬੈਲ ਚੈੱਕ ਕਰ ਲਓ, ਇਹ ਆਹ ਬੈਲ ਹੈ ਬਾਈ ਜੀ ਆਪਣੇ ਕੋਲੇ, ਆਹ ਬੈਲ ਹੈ। ਬੈਲ ਬਾਈ ਜੀ ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ, ਜਿੰਨੇ ਮਰਜ਼ੀ ਲੈ ਲਓ, ਕੋਈ ਗੱਲ ਨਹੀਂ। ਇਹ ਇਹ ਆਹ ਦੇਖੋ ਖੁੱਲੀ ਬੈਲ ਜੀ, ਜਿਹੜੀ ਇਹਦੀ ਕੁਆਲਿਟੀ ਹੈ ਜੀ ਬਹੁਤ ਸੋਹਣੀ ਕੁਆਲਿਟੀ ਹੈ। ਦੇਖੋ ਜੀ ਵਧੀਆ ਵੈਲ ਹੈ, ਜਿਹੜੀ ਆਪਾਂ ਆਮ ਲਾਈਨਿੰਗ ਲੱਗਣ ਵਾਸਤੇ ਵੈਲ ਹੈ ਜੀ, ਬਹੁਤ ਸੋਹਣੀ ਵੈਲ ਹੈ। ਇਹਦਾ ਬਾਈ ਜੀ ਰੇਟ ਜੇ ਕੋਈ ਇਕੱਠੀ ਥਾਨਾਂ ਦੇ ਥਾਨ ਬੰਦ ਥਾਨ ਲੈ ਲੂ ਬਾਈ ਜੀ, ਕੁੱਲ ਸਾਢੇ ਸਤਾਈ ਰੁਪਏ ਰੇਟ ਲਾਵਾਂਗੇ। ਕਹਿਣ ਦਾ ਭਾਵ ਮਤਲਬ ਬਾਈ ਬੰਦ ਥਾਨ, ਆਹ ਥਾਨ ਬੰਦ, ਇਹਦਾ ਰੇਟ ਸਾਢੇ ਸਤਾਈ ਰੁਪਏ ਰੇਟ ਹੈ ਬਾਈ ਜੀ। ਜਿਹੜਾ ਕੋਈ ਬਾਈ ਜੀ ਦਸ ਦਸ ਪੰਦਰਾਂ ਪੰਦਰਾਂ ਮੀਟਰ ਕਟਾ ਕੇ ਲੈਂਦਾ, ਕੋਈ ਸੌ ਡੇਢ ਸੌ ਦੋ ਸੌ ਮੀਟਰ ਇਕੱਠੀ ਲੈ ਲੂਗਾ ਬਾਈ ਜੀ, ਉਹਦਾ ਰੇਟ ਉਨੱਤੀ ਰੁਪਏ ਲਾਵਾਂਗੇ ਬਾਈ ਜੀ। ਜਿਹੜਾ ਬਾਈ ਜੀ ਪੰਜ ਪੰਜ ਚਾਰ ਚਾਰ ਮੀਟਰ ਕਟਾ ਕੇ ਲਊ, ਉਹਦਾ ਰੇਟ ਬਾਈ ਜੀ ਪੈਂਤੀ ਰੁਪਏ ਰੇਟ ਹੈ ਬਾਈ ਜੀ। ਇਕੱਠੇ ਥਾਨ ਦਾ ਰੇਟ ਬਾਈ ਜੀ ਸਾਢੇ ਸਤਾਈ ਰੁਪਏ। ਅਗਰ ਜੇ ਕੋਈ ਪੰਦਰਾਂ ਪੰਦਰਾਂ ਵੀਹ ਵੀਹ ਮੀਟਰ ਲੈਂਦਾ ਦੁਕਾਨਦਾਰ, ਉਹਨੂੰ ਬਾਈ ਜੀ ਉਨੱਤੀ ਰੁਪਏ, ਤੇ ਬਾਈ ਜੀ ਜਿਹੜਾ ਪੰਜ ਪੰਜ ਚਾਰ ਚਾਰ ਮੀਟਰ ਲਊਗਾ ਉਹਨੂੰ ਬਾਈ ਜੀ ਪੈਂਤੀ ਰੁਪਏ। ਬਾਈ ਜੀ ਚੈਲੰਜ ਹੈ ਬੈਲ ਦਾ, ਪੂਰੀ ਵਧੀਆ ਬੈਲ ਦੇਵਾਂਗੇ, ਇੱਕ ਨੰਬਰ ਗਰੰਟੀਦਾਰ, ਰੰਗ ਫੇਟ ਹੋ ਜੇ, ਕਾਨ ਹੋਵੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਸਾਡੀ। ਆਓ ਬਾਈ ਜੀ ਆਪਾਂ ਤੁਹਾਨੂੰ ਪੱਗਾਂ ਵਾਲੀ ਬੈਲ ਦਿਖਾਉਣੇ ਹੁਣ ਆਪਾਂ, ਜਿਹਦੇ ਤੇ ਪੱਗਾਂ ਬੰਨ੍ਹਦੇ ਆਪਾਂ ਬਾਈ ਜੀ, ਜਿਹੜੀਆਂ ਪੱਗਾਂ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊਗੀ। ਕਰੋ ਚੈੱਕ ਬਾਈ, ਆਹ ਪੱਗਾਂ ਵਾਲੀ ਬੈਲ ਆ ਬਾਈ ਜੀ, ਦੇਖੋ ਆਹ ਦੇਖੋ ਬਾਈ ਜੀ, ਇਹ ਸਪੈਸ਼ਲ ਪੱਗਾਂ ਵਾਲੀ ਬੈਲ ਹੈ ਬਾਈ ਜੀ। ਇਹਨੂੰ ਬਾਈ ਜੀ ਲਾਈਨਿੰਗ 'ਚ ਵੀ ਵਰਤ ਲੈਂਦੇ ਆ, ਪਰ ਪਰ ਬਾਈ ਜੀ ਊਂ ਪੱਗਾਂ ਵਾਸਤੇ ਸਪੈਸ਼ਲ।
ਆਹ ਖੋਲ ਕੇ ਦਿਖਾਉਣੇ ਆ ਬਾਈ ਜੀ। ਇਹਦੀ ਰੰਗ ਦੀ ਬਾਈ ਜੀ ਫੁੱਲ ਵੈਲ ਆ, ਜਿਹੜੀ ਆਪਾਂ ਆਮ ਦਸਤਾਰਾਂ 'ਚ ਬੰਨ੍ਹਦੇ ਆ ਬਾਈ ਜੀ, ਉਹ ਵੈਲ ਹੈ ਇਹ। ਆਹ ਚੈੱਕ ਕਰ ਲਓ ਬਾਈ ਜੀ, ਵਧੀਆ ਵੈਲ ਹੈ ਬਾਈ ਜੀ, ਬਹੁਤ ਸੋਹਣੀ ਵੈਲ ਹੈ, ਕੋਈ ਇਹਦਾ ਰੰਗ ਫੇਟ ਨਹੀਂ ਬਾਈ ਜੀ। ਜਿਹੜਾ ਇਹਦਾ ਬੰਦ ਥਾਣ ਲੈ ਲੂ ਬਾਈ ਜੀ, ਇਹਦਾ ਰੇਟ ਅਠੱਤੀ ਰੁਪਏ ਲਾਵਾਂਗੇ ਜੀ। ਜਿਹੜਾ ਕੋਈ ਬੰਦ ਥਾਣ ਲਊਗਾ ਉਹਦਾ ਰੇਟ ਲੱਗੂ ਅਠੱਤੀ ਰੁਪਏ ਜੀ। ਜਿਹੜਾ ਕੋਈ ਬਾਈ ਜੀ ਪੰਦਰਾਂ ਪੰਦਰਾਂ ਵੀਹ ਵੀਹ ਮੀਟਰ ਕਟਵਾ ਕੇ ਲੈ ਲੂ ਬਾਈ ਜੀ, ਬਿਆਲੀ ਰੁਪਏ ਲੱਗੂ ਉਹਨੂੰ ਬਾਈ ਜੀ। ਤੇ ਜਿਹੜਾ ਬਾਈ ਜੀ ਪੰਜ ਪੰਜ ਚਾਰ ਚਾਰ ਮੀਟਰ ਲਊ ਬਾਈ ਜੀ, ਉਹ ਪੰਜਾਹ ਰੁਪਏ ਰੇਟ ਹੈ ਜੀ ਉਹਦਾ ਬਾਈ ਜੀ। ਆਮ ਇਹ ਪੈਂਹਠ ਸੱਤਰ ਰੁਪਏ ਬਾਜ਼ਾਰ 'ਚ ਵਿਕਣ ਵਾਲੀ ਬੈਲ ਬਾਈ ਜੀ, ਭਲੇ ਪੰਜ ਪੰਜ ਮੀਟਰ ਦੋ ਦੋ ਤਿੰਨ ਤਿੰਨ ਮੀਟਰ ਕਟਾ ਕੇ ਲੈ ਲਓ ਬਾਈ ਜੀ, ਰੇਟ ਕੁੱਲ ਪੰਜਾਹ ਰੁਪਏ ਰੇਟ ਹੈ ਜੀ। ਜਿਹੜਾ ਕੋਈ ਲੈ ਲੂ ਬਾਈ ਜੀ ਪੰਜ ਪੰਜ ਦਸ ਦਸ ਮੀਟਰ ਦੁਕਾਨਦਾਰੀ, ਉਹਨੂੰ ਬਾਈ ਜੀ ਬਿਆਲੀ ਰੁਪਏ। ਅਗਰ ਜੇ ਕੋਈ ਇਕੱਠਾ ਬਾਈ ਜੀ ਥਾਣ ਜਿਵੇਂ ਆਹ ਚੀਜ਼ ਲੈਣਾ ਬਾਈ ਜੀ ਬੰਦ, ਤਾਂ ਅਠੱਤੀ ਰੁਪਏ ਰੇਟ ਹੈ ਬਾਈ ਜੀ। ਫੁੱਲ ਚੈਲੰਜ ਹੈ, ਬੈਲ ਇੱਕ ਨੰਬਰ ਕੁਆਲਿਟੀ ਦੀ ਬੈਲ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਬੈਲ ਦੀ ਬਾਈ ਜੀ। ਫਿਰ ਬਾਈ ਜੀ ਆਹ ਆਪਾਂ ਲੂਜ ਮਾਲ ਹੈ, ਪਹਿਲਾਂ ਵੀ ਬਹੁਤ ਵਾਰੀ ਦਿਖਾਇਆ ਹੈ, ਇਹਦਾ ਤੁਹਾਨੂੰ ਭਲੀ ਭਾਂਤ ਜਾਣਦੇ ਹੋ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਹੈ, ਦੋ ਸੌ ਨੱਬੇ ਰੁਪਏ ਦਾ ਰੇਟ ਹੈ ਬਾਈ ਜੀ ਪੰਜ ਸੂਟ ਲੈਣ ਤੇ। ਬਹੁਤ ਵਧੀਆ ਲੂਜ ਦਾ ਮਾਲ, ਕਾਟਨ ਦਾ ਮਾਲ ਹੈ ਜੀ, ਫੁੱਲ ਜ਼ਿੰਮੇਵਾਰੀ ਹੈ। ਹਾਂ, ਇਹ ਵੀ ਦੱਸ ਦਈਏ ਭੈਣ ਭਰਾਵਾਂ ਨੂੰ ਬਾਈ ਜੀ, ਜਿਹਨੂੰ ਜਿਹੜੀ ਵੀਡੀਓ ਪਾਉਣੇ ਆ ਉਹ ਤਾਂ ਦੋ ਚਾਰ ਆਈਟਮ ਹੀ ਹੁੰਦੀਆਂ, ਆਪਣੇ ਕੋਲੇ ਬਾਈ ਜੀ ਆਈਟਮ ਸਾਰੀ ਮਿਲਦੀ ਹੈ, ਕੋਈ ਮਰਜ਼ੀ ਲੈ ਲਓ ਬਾਈ ਜੀ। ਆਡੀ ਹੈ, ਪੈਰਿਸ ਬੂਟੀ ਹੈ, ਕੋਈ ਵੀ ਮਸਲੀਨ ਦੇ ਦੁਪੱਟੇ ਵਾਲਾ, ਕਾਟਨ ਦੁਪੱਟੇ ਵਾਲਾ ਬਾਈ ਜੀ, ਹਰ ਇੱਕ ਮਾਲ ਰੱਖਦੇ ਆਪਾਂ। ਇੱਕ ਵਾਰੀ ਜ਼ਰੂਰ ਆ ਕੇ ਤੁਸੀਂ ਦੁਕਾਨ ਤੇ ਆਓ ਬਾਈ ਜੀ, ਹਰ ਇੱਕ ਚੀਜ਼ ਮਿਲੂਗੀ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ। ਦੁਕਾਨਦਾਰ ਭਰਾਵਾਂ ਨੂੰ ਅਪੀਲ ਹੈ ਵੀ ਇੱਕ ਵਾਰੀ ਫੋਨ ਮਾਰ ਕੇ ਬਾਈ ਜੀ ਸੈੱਟਾਂ ਦਾ ਰੇਟ ਪੁੱਛਿਆ ਕਰੋ। ਜੇ ਕੋਈ ਸੈੱਟਾਂ ਦਾ ਰੇਟ ਹੈ ਬਾਈ ਜੀ ਲੈ ਲੂ ਸਾਥੋਂ, ਚੈਲੰਜ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਰੇਟ ਦੀ ਲਵਾ ਲਵਾਵਾਂਗੇ ਤੁਹਾਡੀ ਬਾਈ ਜੀ। ਤੇ ਇੱਕ ਬੇਨਤੀ ਇਹੀ ਹੈ ਬਾਈ ਜੀ, ਇਹਨੂੰ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਜੀ, ਤੇ ਇੱਕ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤਾਂ ਕਿ ਗਲਤੀ ਫਲਤੀ ਹੋਈ ਹੈ ਬਾਈ ਉਹ ਸੁਧਾਰ ਸਕਦੇ ਆ। ਤੇ ਅਗਲੀ ਵੀਡੀਓ ਲੈ ਕੇ ਬਾਈ ਜੀ ਪਰਸੋਂ ਤੁਹਾਡੇ ਵਾਸਤੇ ਫਿਰ ਲੈ ਕੇ ਆਵਾਂਗੇ, ਉਦੋਂ ਤੱਕ ਬਾਈ ਜੀ ਮਾਫੀ ਚਾਹੁੰਦੇ ਆ। ਤੇ ਇੱਕ ਬਾਈ ਜਿਹੜਾ ਲਚਕਾ ਤੁਹਾਨੂੰ ਪਾਇਆ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ ਜੀ, ਇੱਕ ਨੰਬਰ, ਸਾਢੇ ਚੌਦਾਂ ਸੌ ਰੁਪਿਆ ਰੇਟ ਹੈ ਜੀ। ਜੇ ਕਿਸੇ ਨੇ ਸ਼ਿਪਿੰਗ ਕਰਾਉਣੀ ਹੈ ਤਾਂ ਬਾਈ ਜੀ ਫ੍ਰੀ ਆਓ। ਤੇ ਪਰਸੋਂ ਤੁਹਾਨੂੰ ਬਾਈ ਜੀ ਫੇਰ ਫੇਰ ਵੀਡੀਓ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ, ਤਦ ਤੱਕ ਬਾਈ ਜੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।